ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਾਡੇ ਸਤਿਕਾਰਯੋਗ ਵੀਰ ਭਾਈ ਬਲਜੀਤ ਸਿੰਘ ਬਰੇਸ਼ੀਆ ਵੱਲੋਂ ਇੱਕ ਕਵਿਤਾ ਦਾ ਹੁਕਮ ਹੋਇਆ ਕਿ ਸਾਡੇ ਜਥੇ ਵੱਲੋਂ ਗਾਈ ਜਾਵੇ ਔਰ ਇਸ ਦਾ ਸਰਲੇਖ ਹੈ, ਇੱਕ ਸੰਦੇਸ਼ ਹੈ ਨੌਜਵਾਨ ਸਿੱਖਾਂ ਦੇ ਮੁੰਡਿਆਂ ਨੂੰ ਇੱਕ ਸੰਦੇਸ਼ ਕਿ ਦਸਤਾਰਾਂ ਸਜਾਓ। ਆਓ ਇਹ ਛੰਦ ਆਪਣੇ ਆਪ ਸਾਰੇ ਅਰਥ ਕਰੇਗਾ। ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਭਾਈ ਸਿਕੰਦਰ ਸਿੰਘ ਗਾਜੀਵਾਲ, ਗੁਰਭੇਜ ਸਿੰਘ ਕਲਸੀਆਂ ਪੇਸ਼ ਕਰ ਰਹੇ ਹਨ ਕਿ ਸਿੱਖਾਂ ਦੇ ਪੁੱਤਾਂ ਨੂੰ ਕਾਹਤੋਂ ਭਾਰ ਲੱਗਦਾ ਸਿਰ ਦਸਤਾਰਾਂ ਦਾ, ਦਸਤਾਰ ਕੀ ਹੈ ਸਾਬਤ ਸੂਰਤ ਦਸਤਾਰ ਸਿਰਾ। ਆਓ ਜਰਾ ਆਪਾਂ ਬੜੇ ਪਿਆਰ ਦੇ ਨਾਲ ਉਸ ਵੀਰ ਦੀ ਕਲਮ ਤੋਂ ਲਿਖੀ ਹੋਈ ਇਹ ਕਵਿਤਾ ਦਾ ਆਨੰਦ ਮਾਣੀਏ।
ਸਾਡਾ ਹੈ ਸਵਾਲ ਪੂਰੀ ਸਿੱਖ ਕੌਮ ਨੂੰ, ਨਾ ਗੱਲ ਹੋਰ ਕਿਸੇ ਦੀ। ਸਾਰਾ ਪੰਥ ਬੈਠ ਕੇ ਵਿਚਾਰ ਕਰ ਲੈ ਪੀੜ ਕੌਮੀ ਵਿਸ਼ੇ ਦੀ।
ਅੱਜ ਦੀ ਜਵਾਨੀ ਨੂੰ ਨਾ ਪਤਾ ਸੰਗਤੇ ਸਾਹਿਬਜ਼ਾਦੇ ਚਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਸਾਡਾ ਹੈ ਸਵਾਲ ਪੂਰੀ ਸਿੱਖ ਕੌਮ ਨੂੰ, ਨਾ ਗੱਲ ਹੋਰ ਕਿਸੇ ਦੀ। ਸਾਰਾ ਪੰਥ ਬੈਠ ਕੇ ਵਿਚਾਰ ਕਰ ਲੈ ਪੀੜ ਕੌਮੀ ਵਿਸ਼ੇ ਦੀ।
ਅੱਜ ਦੀ ਜਵਾਨੀ ਨੂੰ ਨਾ ਪਤਾ ਸੰਗਤੇ ਸਾਹਿਬਜ਼ਾਦੇ ਚਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਤਖਤ ਅਕਾਲ ਸਾਡਾ ਸਿਰ ਮੌਰ ਹੈ, ਕਈ ਜਾਂਦੇ ਸਾਰੇ ਨੇ। ਭੁੱਲ ਬੈਠੀ ਕੌਮ ਹੈ ਹੁਕਮ ਮੰਨਣਾ ਜਾਂ ਜਥੇਦਾਰ ਹਾਰੇ ਨੇ।
ਥਾਂ ਥਾਂ ਤੇ ਨਿਤ ਅਪਮਾਨ ਹੁੰਦਾ ਹੈ ਸਿੱਖੀ ਦੇ ਕਕਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਬਾਪੂ ਜ਼ਿਮੀਦਾਰ ਵੇਖ ਪੁੱਤ ਅਮਲੀ, ਬਾਪੂ ਜ਼ਿਮੀਦਾਰ ਵੇਖ ਪੁੱਤ ਅਮਲੀ, ਪੁੱਤ ਦਾੜੀ ਮੁੰਨੀਆਂ। ਸੱਸ ਟੀਵੀ ਅੱਗੇ ਨੂੰ ਟਿਕਟੋਕ ਤੇ ਪੋਤੀ ਲਾਈ ਚੁੰਨੀਆਂ।
ਉਹ ਮੋਟੇ ਅੱਖਰਾਂ 'ਚ ਗੇਟ ਉੱਤੇ ਲਿਖਿਆ, ਮੋਟੇ ਅੱਖਰਾਂ 'ਚ ਗੇਟ ਉੱਤੇ ਲਿਖਿਆ ਘਰ ਸਰਦਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਦਸਾਂ ਪਾਤਸ਼ਾਹੀਆਂ ਦਾ ਨਾ ਨਾਮ ਜਾਣਦੇ, ਪੜ੍ਹਨੀ ਕੀ ਬਾਣੀ ਹੈ। ਨਸ਼ਿਆਂ ਨੇ ਮੱਤ ਮਾਰਤੀ ਜਵਾਨੀ ਦੀ ਅਸਲ ਕਹਾਣੀ ਹੈ।
ਕੀ ਮੁੱਲ ਪਾਇਆ ਤੁਸਾਂ ਨੇ ਪੰਜਾਬੀਓ ਸਿੰਘਾਂ ਦੀਆਂ ਮਾਰਾਂ ਦਾ, ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਜਿਹੜੀ ਕੌਮ ਭੁੱਲੇ ਇਤਿਹਾਸ ਆਪਣਾ, ਜਿਹੜੀ ਕੌਮ ਭੁੱਲੇ ਇਤਿਹਾਸ ਆਪਣਾ, ਉਹ ਕਰਾਹੇ ਪੈਂਦੀ ਐ, ਮਿਟ ਜਾਂਦੀ ਗਲਤ ਅੱਖਰ ਵਾਂਗਰਾਂ ਡਾਢੇ ਦੁੱਖ ਸਹਿੰਦੀ ਆ।
ਆਓ ਕੌਮੀ ਬੇੜੀ ਵੇਖੋ ਡੱਕੇ ਡੋਲੇ ਖਾਂਦੀ, ਭਾਰ ਹੈ ਗਦਾਰਾਂ ਦਾ, ਭਾਰ ਹੈ ਗਦਾਰਾਂ ਦਾ। ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।
ਪੰਜਾਂ ਤਖਤਾਂ ਦੇ ਪੰਜੇ ਜਥੇਦਾਰ ਜੀ ਐਲਾਨ ਕਰ ਦਿਓ, ਲਾ ਦਿਓ ਮਰਮ ਜ਼ਖਮਾਂ ਦੇ ਉੱਤੇ ਜੀ, ਕੌਮੀ ਦੁੱਖ ਹਰ ਦਿਓ।
ਊੜਾ ਤੇ ਜੂੜਾ ਸਦਾ ਸਾਂਭ ਰੱਖਣਾ, ਊੜਾ ਤੇ ਜੂੜਾ ਸਦਾ ਸਾਂਭ ਰੱਖਣਾ, ਤਾਜ ਕਿਰਦਾਰਾਂ ਦਾ। ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਤੋਂ ਦਸਤਾਰਾਂ ਦਾ।
ਬਾਜਾਂ ਵਾਲੇ ਸਿੱਖਾਂ ਨੂੰ ਪੁੱਤਰ ਆਖਿਆ ਲਾਲ ਚਾਰ ਵਾਰ ਕੇ, ਲਿਖ ਤੇ ਖਿਆਲ ਦਿਲੀ ਬਲਜੀਤ ਨੇ ਦੱਸਿਓ ਵਿਚਾਰ ਕੇ।
ਕਵੀਸ਼ਰਾਂ ਨੇ ਨਾਵਾਂ ਜੱਗ ਜਿਉਂਦਾ ਰੱਖਣਾ ਇਤਿਹਾਸਕਾਰਾਂ ਦਾ। ਸਿੱਖਾਂ ਦੇ ਪੁੱਤਾਂ ਨੂੰ ਸਿਰ ਭਾਰ ਲੱਗਦਾ ਕਾਤੋਂ ਦਸਤਾਰਾਂ ਦਾ।